ਜੀ ਮਹਾਰਾਜ ਕਹਿੰਦੇ ਨੇ, ਕਿਸ ਤਰ੍ਹਾਂ ਨਾਪੋਗੇ, ਤੋਲੋਗੇ, ਯੁੱਗ ਬਦਲ ਗਏ। ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਬਿਨੀਅਰ ਤਪਤ ਰਹੇ। ਸੂਰਜ ਤੇ ਉਹੀ ਹੈ ਜਿਹੜਾ ਸਤਯੁਗ ਦੇ ਸੀ, ਚੰਦਰਮਾ ਵੀ ਉਹੀ ਹੈ ਤੇ ਜ਼ਮੀਨ ਵੀ ਉਹੀ ਹੈ, ਗ੍ਰਹਿ ਨਛੱਤਰ ਤਾਰੇ ਸਿਆਰੇ ਵੀ ਉਹੀ ਨੇ, ਵਗਦੀ ਹੋਈ ਪਵਨ ਵੀ ਉਹੀ ਹੈ। ਗੁਰੂ ਨਾਨਕ ਕਹਿੰਦੇ ਨੇ ਸਾਗਰ ਸਮੁੰਦਰ ਵੀ ਉਹੀ ਹੈ, ਜੋ ਹਜ਼ਾਰਾਂ ਸਾਲ ਪਹਿਲੇ ਸੀ ਉਹੀ ਹੈ, ਜੋ ਸਤਯੁਗ ਦੇ ਸੂਰਜ ਚੰਦ ਤਾਰੇ ਸਨ ਉਹੀ ਨੇ। ਮਹਾਰਾਜ ਕਹਿੰਦੇ ਨੇ, ਫਿਰ ਕਿਸ ਤਰ੍ਹਾਂ ਕਹਿੰਦੇ ਹੋ ਯੁੱਗ ਬਦਲ ਗਏ? ਕੀ ਬਦਲੇ? ਕਿ ਯੁੱਗ ਬਦਲ ਗਏ। ਨਾ ਪਸ਼ੂ ਬਦਲੇ, ਨਾ ਪੰਛੀ ਬਦਲੇ, ਨਾ ਸੂਰਜ ਬਦਲਿਆ, ਨਾ ਚੰਦਰਮਾ ਬਦਲਿਆ, ਨਾ ਤਾਰੇ ਬਦਲੇ, ਨਾ ਧਰਤੀ ਬਦਲੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜਦ ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ, ਸੋਚਣੀ ਬਦਲ ਜਾਂਦੀ ਹੈ, ਸਮਝ ਬਦਲ ਜਾਂਦੀ ਹੈ, ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ, ਯੁੱਗ ਬਦਲ ਜਾਂਦਾ ਹੈ।